ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਗਜੀਤਪੁਰੇ ਟੋਲ ਪਲਾਜ਼ੇ ਤੇ ਆ, ਤੇ ਜਿਹੜੀ ਵੀ ਇੱਥੇ ਮਿੱਟੀ ਸੀ ਜਾਂ ਇੱਥੋਂ ਦੇ ਜੋ ਵੀ ਅਧਿਕਾਰੀ ਸੀ ਟੋਲ ਪਲਾਜ਼ੇ ਦੇ, ਉਹਨਾਂ ਨੇ ਇਹ ਜਿਹੜਾ ਢਾਹ ਤਾਂ ਦਿੱਤਾ ਸੀਗਾ ਜਥੇਬੰਦੀ ਵੱਲੋਂ, ਇਹ ਜਿਹੜਾ ਢਹਿ ਢੇਰੀ ਕਰ ਦਿੱਤਾ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਰਦਾਰ ਬੂਟਾ ਸਿੰਘ ਦੀ ਬੁਰਜ ਗਿੱਲ ਦੀ ਅਗਵਾਈ ਦੇ ਵਿੱਚ, ਤੇ ਜਿੰਨੀ ਵੀ ਇੱਥੇ ਮਿੱਟੀ ਸੀਗੀ ਜਾਂ ਜਿਹੜਾ ਇਹ ਇਮਾਰਤਾਂ ਢਾਈਆਂ ਸੀਗੀਆਂ, ਮਿੱਟੀ ਪਈ ਸੀ, ਉਸ ਨੂੰ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਸ਼ਹਿਣਾ ਅੱਜ ਇਹ ਸਾਰੀ ਮਿੱਟੀ ਚੱਕ ਰਹੀ ਆ, ਤੇ ਨਾਲੇ ਇੱਥੋਂ ਜਿਹੜੇ ਪੱਥਰ ਪੁੱਥਰ ਸੀ ਸਾਰੇ ਪਾਸੇ ਹਟਾ ਕੇ, ਜਿਹੜੀਆਂ ਵੀ ਕੋਈ ਵਾਧੂ ਚੀਜ਼ਾਂ ਇੱਥੇ ਡਿੱਕੇ ਵਾਲੀਆਂ ਸੀ ਜਿਵੇਂ ਮਿੱਟੀ ਪੱਥਰ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਇਹਨਾਂ ਨੂੰ ਚੱਕ ਕੇ ਤੇ ਜਿਹੜੇ ਇਹ ਜਿੰਨਾ ਵੀ ਆਉਣ ਜਾਣ ਵਾਲੇ ਰਾਹ ਦੇ ਸਾਰੇ ਇਹ ਅੱਠੇ ਨੌਏ ਖੋਲ ਦੇਣੇ ਆ। ਤੇ ਅੱਜ ਜਥੇਬੰਦੀ ਦੇ ਜੁਝਾਰੂ ਆਗੂ, ਸਾਥੀ, ਪਿੰਡ ਵਰਕਰ ਸਾਰੇ ਇਹ ਅੱਜ ਟਰੈਕਟਰ ਲੈ ਕੇ ਇੱਥੇ ਤੇ ਪਹੁੰਚ ਚੁੱਕੇ ਆ, ਤੇ ਇਹਦਾ ਕੰਮ ਚੱਲ ਰਿਹਾ ਜਿਹੜਾ, ਇਹਦੀ ਸਫਾਈ ਹੋ ਰਹੀ ਹੈ ਇੱਥੋਂ, ਤਾਂ ਕਿ ਸਾਰੀਆਂ ਸਾਈਡਾਂ ਚਲਾਈਆਂ।